ਹਮਲਾ ਹੈਗਾ। ਤੁਸੀਂ ਦੇਖੋ ਵੀ ਮਾਨਸਾ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਦੋਂ ਹੁੰਦੀਆਂ ਸੀ? ਕਿੱਥੇ ਆਪਾਂ ਸੁਣਦੇ ਸੀ ਕਿ ਗੋਲੀ ਚੱਲ ਗਈ। ਇਹ ਜਿਹੜਾ ਹੈਗਾ ਰੋਜ਼ ਦਾ ਕੰਮ ਹੋ ਗਿਆ। ਰੋਜ਼ ਸੁਣਦੇ ਆ ਕਿ ਕਿਸੇ ਨੇ ਚੁੱਪ ਚਪੀਤੇ ਫਿਰੌਤੀ ਦੇਤੀ, ਕਿਤੇ ਸੁਣਦੇ ਆ ਕਿ ਕਿਸੇ ਨੂੰ ਧਮਕੀ ਆ ਗਈ, ਕਿਸੇ ਨੂੰ ਸੁਣਦੇ ਆ ਕਿ ਕਿਸੇ ਤੇ ਗੋਲੀ ਚੱਲ ਗਈ, ਗੋਲੀ ਚੱਲ ਤੇ ਉਹਨਾਂ ਨੇ ਫਿਰ ਅਗਲੀ ਦੁਕਾਨ ਪੱਟ ਲੈਣੀ ਆ। ਉਦੋਂ ਬਾਅਦ ਅਗਲਾ ਵਪਾਰੀ, ਕੋਈ ਅਗਲਾ ਬੰਦਾ। ਇਹੀ ਕੰਮ ਜਿਹੜਾ ਹੈਗਾ ਸਾਰੇ ਸ਼ਹਿਰਾਂ ਦੇ ਵਿੱਚ ਚੱਲਿਆ ਹੋਇਆ ਕਿ ਜਿਹੜਾ ਆਪਾਂ ਮਤਲਬ ਇਕੱਠੇ ਹੋ ਕੇ ਵਿਰੋਧ ਕਰਦੇ ਆ ਨਾ, ਇਹਦਾ ਅਸਰ ਪ੍ਰਸ਼ਾਸਨ ਤੇ ਵੀ ਹੁੰਦਾ ਹੈ, ਇਹਦਾ ਅਸਰ ਸਰਕਾਰ ਤੇ ਵੀ ਹੁੰਦਾ। ਹੁਣ ਮੈਨੂੰ ਸਵੇਰ ਦੇ ਪ੍ਰਸ਼ਾਸਨ ਦੇ ਫੋਨ ਆਈ ਜਾਂਦੇ ਆ। ਦੇਖੋ ਤੁਸੀਂ, ਇਹ ਚਾਚਾ ਜੀ ਤੇ ਹਮਲਾ ਹੋਇਆ ਸੀਗਾ, ਤੁਸੀਂ ਸਾਰੇ ਨਾਲ ਖੜੇ ਹੋਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਵੀ ਤੇ ਸਾਰੀਆਂ ਸੰਸਥਾਵਾਂ ਦਾ ਵੀ। ਤੇ ਮੇਨ ਗੱਲ ਇੱਥੇ ਮੈਂ ਇਹ ਕਰਨੀ ਚਾਹੁੰਦਾ ਵੀ ਇਹ ਹਮਲਾ ਇਕੱਲਾ ਇੱਕ ਬੰਦੇ ਤੇ ਨਹੀਂ ਹੈਗਾ, ਇੱਕ ਪਰਿਵਾਰ ਤੇ ਨਹੀਂ ਹੈਗਾ, ਇਹ ਸਾਰੇ ਸ਼ਹਿਰ ਤੇ ਹਮਲਾ ਹੈਗਾ। ਤੁਸੀਂ ਦੇਖੋ ਵੀ ਮਾਨਸਾ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਦੋਂ ਹੁੰਦੀਆਂ ਸੀ? ਕਿੱਥੇ ਆਪਾਂ ਸੁਣਦੇ ਸੀ ਕਿ ਗੋਲੀ ਚੱਲ ਗਈ, ਕਦੋਂ ਆਪਾਂ ਸੁਣਦੇ ਸੀ ਕਿ ਕਿਸੇ ਤੋਂ ਫਿਰੌਤੀ ਮੰਗ ਲਈ। ਪਰ ਹੁਣ ਇਹ ਜਿਹੜਾ ਹੈਗਾ ਰੋਜ਼ ਦਾ ਕੰਮ ਹੋ ਗਿਆ। ਰੋਜ਼ ਸੁਣਦੇ ਆ ਕਿ ਕਿਸੇ ਨੇ ਚੁੱਪ ਚਪੀਤੇ ਫਿਰੌਤੀ ਦੇਤੀ, ਕਿਤੇ ਸੁਣਦੇ ਆ ਕਿ ਕਿਸੇ ਨੂੰ ਧਮਕੀ ਆ ਗਈ, ਕਿਸੇ ਨੂੰ ਸੁਣਦੇ ਆ ਕਿ ਕਿਸੇ ਤੇ ਗੋਲੀ ਚੱਲ ਗਈ, ਗੋਲੀ ਚੱਲਣ ਵਾਲਾ ਕਾਂਡ ਹੋ ਗਿਆ। ਸਾਡੇ ਸ਼ਹਿਰ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕੁਝ ਹੋਣ ਕਿਉਂ ਲੱਗ ਗਿਆ? ਕਿਸੇ ਦੀ ਹਿੰਮਤ ਕਿਵੇਂ ਪੈ ਗਈ ਕਿ ਸਾਡੇ ਮਾਨਸਾ ਦੇ ਵਿੱਚ ਇਹੋ ਜਿਹਾ ਕੁਝ ਕਰਨ ਲੱਗ ਗਏ? ਸੋ ਸਾਰੇ ਤੁਸੀਂ ਖੜੇ ਹੋਗੇ, ਇਹ ਜਿਹੜਾ ਜਵਾਬ ਹੈ ਨਾ, ਇਹ ਸਾਰਿਆਂ ਨੂੰ ਆਪਾਂ ਨੂੰ ਬਰਾਬਰ ਸਾਰਿਆਂ ਨੂੰ ਦੱਬ ਕੇ ਦੇਣਾ ਪਊਗਾ। ਇਹ ਇਕੱਲੇ ਇੱਕ ਬੰਦੇ ਦੀ ਦਿੱਕਤ ਨਹੀਂ, ਇੱਕ ਪਰਿਵਾਰ ਦੀ ਦਿੱਕਤ ਨਹੀਂ, ਸਾਰੇ ਮਾਨਸਾ ਦੀ ਦਿੱਕਤ ਹੈ। ਇੱਕ ਬੰਦੇ ਤੋਂ ਫਿਰੌਤੀ ਮੰਗੀ ਤੇ ਜਦੋਂ ਰਾਹ ਖੁੱਲ ਗਿਆ, ਇੱਕ ਬੰਦੇ ਤੇ ਗੋਲੀ ਚੱਲੀ, ਜਦੋਂ ਰਾਹ ਖੁੱਲ ਗਿਆ ਨਾ, ਤੇ ਉਹਨਾਂ ਨੇ ਫਿਰ ਅਗਲੀ ਦੁਕਾਨ ਪੱਟ ਲੈਣੀ ਹੈ। ਉਸ ਤੋਂ ਬਾਅਦ ਅਗਲਾ ਵਪਾਰੀ, ਕੋਈ ਅਗਲਾ ਬੰਦਾ। ਇਹੀ ਕੰਮ ਜਿਹੜਾ ਹੈਗਾ ਸਾਰੇ ਸ਼ਹਿਰਾਂ ਦੇ ਵਿੱਚ ਚੱਲਿਆ ਹੋਇਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਵੀ ਆਪਾਂ ਇਕੱਠੇ ਹੋਇਆ ਕਰੀਏ ਤੇ ਸਾਰੇ ਆਇਆ ਕਰੋ, ਕਿਉਂਕਿ ਜਿਹੜਾ ਆਪਾਂ ਮਤਲਬ ਇਕੱਠੇ ਹੋ ਕੇ ਵਿਰੋਧ ਕਰਦੇ ਆ ਨਾ, ਇਹਦਾ ਅਸਰ ਪ੍ਰਸ਼ਾਸਨ ਤੇ ਵੀ ਹੁੰਦਾ ਹੈ, ਇਹਦਾ ਅਸਰ ਸਰਕਾਰ ਤੇ ਵੀ ਹੁੰਦਾ। ਹੁਣ ਮੈਨੂੰ ਸਵੇਰ ਦੇ ਪ੍ਰਸ਼ਾਸਨ ਦੇ ਫੋਨ ਆਈ ਜਾਂਦੇ ਆ, ਇੱਥੋਂ ਦੇ ਪੁਲਿਸ ਅਫਸਰਾਂ ਦੇ ਆਉਣੇ ਹੀ ਆਉਣੇ ਆ, ਚੰਡੀਗੜ੍ਹੋਂ ਆਈ ਜਾਂਦੇ ਆ, ਸਰਕਾਰ ਦੇ ਵਿੱਚੋਂ ਫੋਨ ਆਈ ਜਾਂਦੇ ਆ ਕਿ ਤੁਸੀਂ ਇਹ ਨਾ ਕਰੋ, ਇਹ ਨਾ ਕਰੋ। ਪਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਜਿਵੇਂ ਜਿਹੜੀ ਕਮੇਟੀ ਹੈਗੀ ਹੈ, ਜਿਵੇਂ ਕਮੇਟੀ ਫੈਸਲਾ ਕਰੂਗੀ, ਅਸੀਂ ਉਵੇਂ ਹੀ ਕਰਨਾ ਹੈ। ਨਾ ਤਾਂ ਪਰਿਵਾਰ ਕਮੇਟੀ ਤੋਂ ਕਦੇ ਬਾਹਰ ਸੀਗਾ ਤੇ ਨਾ ਕਦੇ ਹੋਊਗਾ। ਦੂਜੀ ਗੱਲ ਇਹ ਕਿ ਜਦੋਂ ਸ਼ਹਿਰ ਵਾਸੀ ਆਪਾਂ ਸਾਰੇ ਇਕੱਠੇ ਹੁੰਦੇ ਆ ਤੇ ਸਾਰੇ ਮੈਂ ਕਹਿੰਦਾ ਵੀ ਆਪਣੇ ਨਾਲ ਲੈ ਕੇ ਆਇਆ ਕਰੋ, ਸਾਰੇ ਖੜਿਆ ਕਰੋ, ਕਿਉਂਕਿ ਅੱਜ ਇੱਕ ਬੰਦਾ ਦਿੱਕਤ ਦੇ ਵਿੱਚ, ਅੱਜ ਇੱਕ ਬੰਦੇ ਨੂੰ ਤਾਂ ਕੋਈ ਗੋਲੀ ਚੱਲੀ ਹੈ, ਫਿਰੌਤੀ ਮੰਗੀ ਹੈ, ਕੱਲ ਤੁਹਾਡੇ ਤੇ ਹੋਊਗੀ, ਅਸੀਂ ਨਾਲ ਖੜਾਂਗੇ। ਮੈਂ ਕਹਿੰਦਾ ਜੇ ਕਿਸੇ ਨੂੰ ਦਿੱਕਤ ਹੋਊਗੀ, ਅਸੀਂ ਨਾਲ ਖੜਾਂਗੇ, ਸਾਡਾ ਪਰਿਵਾਰ ਖੜੂਗਾ, ਅਸੀਂ ਖੜਾਂਗੇ, ਕਮੇਟੀ ਖੜੂਗੀ, ਸਾਰੇ ਖੜਨਗੇ, ਸਾਰਾ ਮਾਨਸਾ ਖੜੂਗਾ ਤੁਹਾਡੇ ਨਾਲ। ਪਰ ਤੁਸੀਂ ਕੋਈ ਵੀ ਕਦੇ ਵੀ ਇਹਨੂੰ ਇਗਨੋਰ ਨਾ ਕਰਿਆ ਕਰੋ। ਤੇ ਦੂਜੀ ਵੱਡੀ ਗੱਲ, ਡਾਕਟਰ ਧਰਮਵੀਰ ਗਾਂਧੀ ਨਾਲ ਮੇਰੀ ਗੱਲ ਹੋਈ ਹੈ ਹੁਣੀ, ਉਹ ਮਤਲਬ 15 ਕੁ ਮਿੰਟ ਪਹਿਲਾਂ ਗੱਲ ਹੋਈ ਹੈ, ਉਦੋਂ ਉਹ ਚੀਮਾ ਟੱਪ ਗਏ ਸੀ, ਮੈਨੂੰ ਲੱਗਦਾ 15-20 ਮਿੰਟ, 20-25 ਮਿੰਟ ਚ ਪਹੁੰਚ ਜਾਣਗੇ। ਤੇ ਤੁਸੀਂ ਸਾਰੇ ਉਹਨਾਂ ਨੂੰ ਵੀ ਮਿਲ ਕੇ ਜ਼ਰੂਰ ਜਾਇਓ, ਕਿਉਂਕਿ ਸਪੈਸ਼ਲ ਆਪਣੇ ਸ਼ਹਿਰ ਦੇ ਉੱਤੇ ਜਿਹੜੀ ਦਿੱਕਤ ਆਈ ਹੈ, ਉਹਦੇ ਕਰਕੇ ਉਹ ਪਟਿਆਲੇ ਤੋਂ ਚੱਲ ਕੇ ਆ ਰਹੇ ਆ। ਬਹੁਤ ਬਹੁਤ ਧੰਨਵਾਦ।